ਨਮਸਕਾਰ ਦੋਸਤੋ, ਅੱਜ ਅਸੀਂ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਨੈਨੀ ਇੰਟਰਵਿਊ ਦੇ ਲਈ। ਜੇ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੋ, ਤੁਸੀਂ ਨੈਨੀ ਦਾ ਕੋਰਸ ਕਰ ਚੁੱਕੇ ਹੋ ਤੇ ਤੁਸੀਂ ਵੀਜ਼ਾ ਅਪਲਾਈ ਕਰਨ ਦੇ ਲਈ, ਇੰਟਰਵਿਊ ਦੇਣ ਦੇ ਲਈ ਪ੍ਰੈਪਰੇਸ਼ਨ ਕਰ ਰਹੇ ਹੋ, ਤਿਆਰੀ ਕਰ ਰਹੇ ਹੋ ਇੰਟਰਵਿਊ ਦੀ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਲਾਭਦਾਇਕ ਹੈ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਚਾਈਲਡ ਕੇਅਰ, ਜੈਰੀਐਟ੍ਰਿਕ ਕੇਅਰ ਤੇ ਤੁਹਾਨੂੰ ਆਪਣੀ ਇੰਟਰੋਡਕਸ਼ਨ ਦੇਣ ਤੋਂ ਇਲਾਵਾ ਕੁਝ ਹੋਰ ਵੀ ਸਵਾਲ ਜਿਹੜੇ ਨੇ ਉਹ ਪੁੱਛੇ ਜਾਂਦੇ ਨੇ ਨੈਨੀ ਦੇ ਇੰਟਰਵਿਊ ਦੇ ਵਿੱਚ। ਤਾਂ ਜੇ ਤੁਸੀਂ ਇੰਟਰਵਿਊ ਦੇ ਲਈ ਪ੍ਰਿਪੇਅਰ ਹੋ ਰਹੇ ਹੋ, ਪ੍ਰੈਪਰੇਸ਼ਨ ਕਰ ਰਹੇ ਹੋ, ਤਾਂ ਇਸ ਵੀਡੀਓ ਦੇ ਵਿੱਚ ਅਸੀਂ ਅੱਜ ਤੁਹਾਨੂੰ ਦੱਸਾਂਗੇ ਕਿ ਅਨੈਟਮੀ ਐਂਡ ਫਿਜ਼ੀਓਲੋਜੀ ਅਤੇ ਚਾਈਲਡ ਕੇਅਰ ਤੋਂ ਇਲਾਵਾ ਬਾਡੀ ਦੀ ਅਨੈਟਮੀ ਐਂਡ ਫਿਜ਼ੀਓਲੋਜੀ ਤੇ ਫਰਸਟ ਏਡ ਬਾਰੇ ਕੁਝ ਜਿਹੜੇ ਸਵਾਲ ਨੇ ਜਿਹੜੇ ਤੁਹਾਨੂੰ ਕਿ ਪੁੱਛੇ ਜਾ ਸਕਦੇ ਨੇ ਇੰਟਰਵਿਊ ਦੇ ਵਿੱਚ। ਤਾਂ ਸ਼ੁਰੂ ਕਰਦੇ ਆ। ਸਭ ਤੋਂ ਪਹਿਲਾ ਕੁਐਸਚਨ ਜਿਹੜਾ ਤੁਹਾਨੂੰ ਪੁੱਛਿਆ ਜਾ ਸਕਦਾ anatomy and physiology the, what are the basics unit of body? ਯਾਨੀ ਕਿ ਸਾਡੇ ਸਰੀਰ ਦਾ ਜਿਹੜਾ ਬੇਸਿਕ ਯੂਨਿਟ ਆ ਉਹ ਕੀ ਹੈ? ਦੂਸਰਾ ਕੁਐਸਚਨ ਹੈ, what is the framework of the bones called? ਜਿਹੜਾ ਸਾਡੀ ਬੋਨਸ ਦਾ ਫਰੇਮਵਰਕ ਹੈ ਉਸ ਨੂੰ ਅਸੀਂ ਕਿਸ ਨਾਂ ਨਾਲ ਜਾਣਦੇ ਹਾਂ? ਥਰਡ ਕੁਐਸਚਨ ਹੈ ਇੱਥੇ, ਹਾਊ 206 ਬੋਨਸ, ਜਿਹੜੀ ਕਿ ਸਾਡੀ 206 ਹੱਡੀਆਂ ਨੇ ਉਹ ਕਿਵੇਂ ਆਪਸ 'ਚ ਜੁੜੀਆਂ ਹੋਈਆਂ ਨੇ ਅਤੇ ਕਿਵੇਂ ਕੰਮ ਕਰਦੀਆਂ ਨੇ। ਨੰਬਰ 4 ਤੇ ਜਿਹੜਾ ਕੁਐਸਚਨ ਹੈ ਉਹ ਹੈ, what are the functions of skeletal system? ਯਾਨੀ ਕਿ ਜਿਹੜਾ ਸਾਡਾ ਸਕੈਲਟਨ ਸਿਸਟਮ ਹੈ, ਸਾਡਾ ਜਿਹੜਾ ਹੱਡੀਆਂ ਦਾ ਜਿਹੜਾ ਪਿੰਜਰ ਹੈ, ਉਹ ਉਸਦੇ ਫੰਕਸ਼ਨਸ ਕੀ ਕੀ ਨੇ। ਫਿਫਥ ਕੁਐਸਚਨ ਹੈ, what are the organs of the nervous system? ਤੁਹਾਡੇ ਨਰਵਸ ਸਿਸਟਮ ਦੇ, ਜਿਹੜਾ ਹਿਊਮਨ ਬਾਡੀ ਦੇ ਵਿੱਚ ਨਰਵਸ ਸਿਸਟਮ ਹੈ, ਉਸਦੇ ਆਰਗਨਸ ਕਿਹੜੇ-ਕਿਹੜੇ ਹਨ? ਤਾਂ ਦੋਸਤੋ, ਇਸ ਦੇ ਨਾਲ ਹੀ ਕੁਝ ਜਿਹੜੇ ਕੁਐਸਚਨਸ ਨੇ ਉਹ ਤੁਹਾਨੂੰ ਨਰਵਸ ਸਿਸਟਮ ਦੇ ਨਾਲ ਵੀ ਰਿਲੇਟਡ ਪੁੱਛੇ ਜਾ ਸਕਦੇ, ਜਿਵੇਂ ਕਿ how many special senses are there in the sensory system? ਤਾਂ ਇਹ ਸਾਰੇ ਹੀ ਜਨਰਲ ਨੌਲੇਜ ਦੇ, ਜਿਹੜੇ ਕਿ ਅਨੈਟਮੀ ਐਂਡ ਫਿਜ਼ੀਓਲੋਜੀ ਦੇ ਜਨਰਲ ਨੌਲੇਜ ਦੇ ਕੁਐਸਚਨ ਆਨਸਰ ਨੇ, ਉਹ ਪੁੱਛੇ ਜਾ ਸਕਦੇ ਨੇ। ਸੈਵਨਥ ਕੁਐਸਚਨ ਹੈ, can you name organ system in the body? ਤਾਂ ਜਿੰਨੇ ਵੀ ਆਪਣੀ ਬਾਡੀ ਦੇ ਵਿੱਚ ਆਰਗਨਸ ਦਾ ਜਿਹੜਾ ਸਿਸਟਮ ਹੈ, ਉਸਦੇ ਆਰਗਨਸ ਦੇ ਜਿਹੜੇ ਨਾਮ ਨੇ ਉਹ ਦੱਸਣੇ ਆ ਇਸ ਦੇ ਵਿੱਚ। ਏਟਥ ਕੁਐਸਚਨ ਹੈ, name the parts of endocrine system. ਜਿਹੜਾ ਸਾਡਾ ਐਂਡੋਕਰਾਈਨ ਸਿਸਟਮ ਹੈ ਉਸਦੇ ਕਿਹੜੇ-ਕਿਹੜੇ ਪਾਰਟਸ ਨੇ ਤੇ ਉਹਨਾਂ ਦੇ ਕੀ ਕੀ ਨਾਮ ਨੇ, ਉਹ ਐਕਸਪਲੇਨ ਜਿਹੜੇ ਨੇ ਤੁਸੀਂ ਇੱਥੇ ਕਰਨੇ ਆ। ਨੈਕਸਟ ਕੁਐਸਚਨ ਹੈ, what are the various organs of the respiratory tract? ਜਿਹੜਾ ਸਾਡਾ ਰੈਸਪੀਰੇਟਰੀ ਟਰੈਕ ਹੈ ਜਾਂ ਰੈਸਪੀਰੇਟਰੀ ਸਿਸਟਮ ਹੈ, ਉਸਦੇ ਅਲੱਗ-ਅਲੱਗ ਆਰਗਨਸ ਕਿਹੜੇ ਨੇ ਤੇ ਉਹਨਾਂ ਦੇ ਕੀ ਕੀ ਨਾਮ ਨੇ। ਉਸ ਤੋਂ ਅੱਗੇ ਹੈ, what is the function of the respiratory system? ਯਾਨੀ ਕਿ ਜਿਹੜਾ ਸਾਡਾ ਰੈਸਪੀਰੇਟਰੀ ਸਿਸਟਮ ਹੈ ਉਸਦੇ ਅਲੱਗ-ਅਲੱਗ ਜਿਹੜੇ ਫੰਕਸ਼ਨਸ ਨੇ ਉਹ ਕਿਹੜੇ ਨੇ।
ਤਾਂ ਪਹਿਲਾਂ ਤੁਸੀਂ ਆਰਗਨਸ ਨੂੰ ਐਕਸਪਲੇਨ ਕੀਤਾ, ਉਸ ਤੋਂ ਬਾਅਦ ਤੁਸੀਂ ਉਸਦੇ ਫੰਕਸ਼ਨਸ ਨੂੰ ਇੱਥੇ ਐਕਸਪਲੇਨ ਕਰੋਗੇ। ਅੱਗੇ ਸਰਕੂਲੇਟਰੀ ਸਿਸਟਮ ਬਾਰੇ ਗੱਲ ਕੀਤੀ ਜਾ ਰਹੀ ਹੈ, ਤਾਂ what are the organs of circulatory system, 11th question. ਤੇ 12th ਹੈਗਾ ਫੰਕਸ਼ਨਸ ਬਾਰੇ, ਯਾਨੀ ਕਿ what are the function does circulatory system perform? ਤਾਂ ਸਰਕੂਲੇਟਰੀ ਸਿਸਟਮ ਦੇ ਵਿੱਚ ਜਿਹੜੇ ਫੰਕਸ਼ਨਸ ਨੇ ਉਹ ਕਿਸ ਤਰ੍ਹਾਂ ਹੁੰਦੇ ਨੇ ਅਤੇ ਉਹਨਾਂ ਨੂੰ ਪਰਫਾਰਮ ਜਿਹੜਾ ਕਿਵੇਂ ਕਿੱਦਾਂ ਹੁੰਦਾ। ਤਾਂ ਦੋਸਤੋ, ਇਸ ਤੋਂ ਇਲਾਵਾ ਕੁਝ ਕੁਐਸਚਨ ਤੁਹਾਨੂੰ ਫਸਟ ਏਡ ਬਾਰੇ ਪੁੱਛੇ ਜਾ ਸਕਦੇ ਨੇ, ਜਿਵੇਂ ਬੱਚਾ ਕੋਈ ਖੇਡ ਰਿਹਾ ਤੇ ਉਸਨੂੰ ਖੇਡਦੇ ਖੇਡਦੇ ਚੋਟ ਲੱਗ ਗਈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਸੀਂ ਉਹਦੇ ਡਰੈਸਿੰਗ ਕਰੋਗੇ, ਤਾਂ ਤੁਹਾਨੂੰ ਪੁੱਛਿਆ ਜਾ ਸਕਦਾ ਹੈ, "What is dressing?" ਯਾਨੀ ਕਿ ਡਰੈਸਿੰਗ ਕੀ ਹੈ? ਜਿਹੜੀ ਆਪਾਂ ਡਰੈਸਿੰਗ ਬੱਚੇ ਦੇ ਚੋਟ ਲੱਗਣ ਤੇ ਕਰਨੀ ਹੈ, ਉਸ ਦੇ ਬਾਰੇ ਤੁਹਾਨੂੰ ਐਕਸਪਲੇਨ ਕਰਨਾ ਪਵੇਗਾ ਇੱਥੇ। 14th question ਹੈ, what are the various types of dressing? ਯਾਨੀ ਕਿ ਜਿਹੜੀ ਡਰੈਸਿੰਗ ਹੈ ਉਸ ਦੀਆਂ ਅਲੱਗ-ਅਲੱਗ ਕਿਹੜੇ-ਕਿਹੜੇ ਉਹ ਪ੍ਰਕਾਰ ਦੀਆਂ ਹੁੰਦੀਆਂ ਨੇ। 15th and last question ਹੈ, how will you apply the dressing? ਤਾਂ ਇਹ ਵੀ ਫਸਟ ਏਡ ਦੇ ਨਾਲ ਰਿਲੇਟਡ ਕੁਐਸਚਨ ਹੈ, ਯਾਨੀ ਕਿ ਜਿਹੜੀ ਡਰੈਸਿੰਗ ਹੈ ਉਹ ਤੁਸੀਂ ਬੱਚੇ ਦੇ ਚੋਟ ਲੱਗਣ ਤੇ ਕਿਵੇਂ ਅਤੇ ਕਿੱਥੇ ਅਪਲਾਈ ਕਰੋਗੇ। ਤਾਂ ਦੋਸਤੋ, ਅਗਰ ਤੁਸੀਂ ਵੀ ਫਸਟ ਨੈਨੀ ਕੋਰਸ ਕਰ ਚੁੱਕੇ ਹੋ ਅਤੇ ਇਸ ਦੀ ਇੰਟਰਵਿਊ ਦੇ ਲਈ ਪ੍ਰੈਪਰੇਸ਼ਨ ਕਰ ਰਹੇ ਹੋ, ਤਾਂ ਸਿਰਫ ਤੁਹਾਨੂੰ ਚਾਈਲਡ ਕੇਅਰ ਬਾਰੇ ਹੀ ਨਹੀਂ ਪਤਾ ਹੋਣਾ ਚਾਹੀਦਾ, ਬਲਕਿ ਇਸ ਦੇ ਨਾਲ ਨਾਲ ਕੁਝ ਹੋਰ ਵੀ ਸਵਾਲ ਨੇ ਜਿਹੜੇ ਕਿ ਤੁਹਾਨੂੰ ਇੰਟਰਵਿਊ ਦੇ ਵਿੱਚ ਪੁੱਛੇ ਜਾ ਸਕਦੇ ਨੇ। ਤਾਂ ਉਹਨਾਂ ਦੇ ਲਈ ਤੁਹਾਡੇ ਲਈ ਜ਼ਰੂਰੀ ਹੈ ਪ੍ਰਿਪਰੇਸ਼ਨ ਕਰਨੀ। ਤਾਂ ਜੇ ਤੁਸੀਂ ਇੰਟਰਵਿਊ ਦੇ ਲਈ ਪ੍ਰਿਪੇਅਰ ਹੋਣਾ ਚਾਹੁੰਦੇ ਹੋ, ਇੰਟਰਵਿਊ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਹੋ, ਤਾਂ ਇਸ ਦੇ ਲਈ ਅਸੀਂ ਤੁਹਾਨੂੰ 6 ਡੇਜ਼ ਦਾ ਪੈਕੇਜ ਜਿਹੜਾ ਉਹ ਦਿੰਦੇ ਹਾਂ ਤੇ 6 ਡੇਜ਼ ਦੇ ਪੈਕੇਜ ਦੀ ਫੀਸ ਹੈਗੀ ਹੈ ਮਾਤਰ 10,000 ਰੁਪਏ। ਤਾਂ ਇਸ ਦੇ ਲਈ ਤੁਸੀਂ ਸਾਡੇ WhatsApp ਤੇ ਹੀ ਸਾਡੇ ਨਾਲ ਸੰਪਰਕ ਕਰੋ ਜੇ ਤੁਸੀਂ ਨੈਨੀ ਦੀ ਇੰਟਰਵਿਊ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦੇ ਹੋ। ਸਾਡਾ WhatsApp number ਹੈ 9872468540 ਤੇ ਦੂਸਰਾ ਨੰਬਰ ਹੈ 9592649009 ਅਤੇ ਵੈਬਸਾਈਟ ਹੈ www.paramedicalindia.com। ਤਾਂ ਜੇ ਵੀਡੀਓ ਅੱਛਾ ਲੱਗਾ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.